ਭੇਜਣ ਲੱਗਾ।
ਕਿਵੇਂ?
ਅਕਾਊਂਟ 'ਚ ਪਵਾ ਦਿਆਂ।
ਅ, ਤੂੰ ਵੈਸਟਰਨ ਯੂਨੀਅਨ 'ਚ ਹੀ ਕਰਾ ਦੀ।
ਉਹ ਨਹੀਂ ਨਾ ਯਾਰ, ਅਕਾਊਂਟ 'ਚ ਪਵਾ, ਸਿੱਧੇ ਸਿੱਧੇ ਹਿਸਾਬ ਹੈਗਾ, ਸਿੱਧਾ ਜਾ ਕੇ ਉਹਨਾਂ ਕੋਲ ਤੇ ਪਵਾ ਕੇ ਤੇ ਪਰ ਤੈਨੂੰ ਚਿੱਟ ਭੇਜ ਦਿੰਦਾ।
ਹਾਂ, ਤੂੰ ਐਂ ਕਰ ਫਿਰ,
ਆਹੋ
ਐਚ ਡੀ ਐਫ ਸੀ ਵਾਲੇ 'ਚ ਹੀ ਪਵਾ ਦੇ।
ਆਹੋ, ਚੱਲ ਠੀਕ ਹੈ, ਉਹਦਾ ਖਾਤਾ ਭੇਜ।
ਮੈਂ ਖਾਤਾ ਭੇਜ ਦੇਣਾ ਭਰਾ,
ਠੀਕ ਹੈ, ਹੁਣ ਹੀ ਭੇਜੀ ਦਸਤੀ, ਮੈਂ ਹੁਣ ਪਵਾ ਕੇ ਤੇ ਫੇਰ ਜਾਣਾ।
ਪਵਾ ਦੇਣਾ, ਪਵਾ ਦੇਣਾ ਵੀਰੇ, ਮੈਂ ਹੁਣੀ ਭੇਜ ਦੇਣਾ,
ਮੈਂ ਇਹਨੂੰ ਖਾਤਾ ਖਾਤਾ
ਹਾਂ, ਇਸੇ WhatsApp ਤੇ ਭੇ-
ਭੇਜ ਦੇਣਾ,
ਹੁਣ ਡੁਪਲੀਕੇਟ ਭੇਜਿਆ ਗਾ
ਇਸੇ WhatsApp ਤੇ ਭੇਜ ਦੇ।
ਭੇਜਦਾ, ਮੈਂ ਭੇਜਦਾ।
ਉਹੀ ਕਿਸੇ ਦਾ।
ਠੀਕ ਆ।
ਮੈਂ ਹੁਣ ਇਹਨੂੰ ਡੁਪਲੀਕੇਟ ਖਾਤਾ ਭੇਜਤਾ, ਦੇਖੀ ਹੁਣ ਇਹ ਡੁਪਲੀਕੇਟ ਖਾਤੇ 'ਚ ਉਹੀ ਠੇਲਾ ਸਿੰਘ ਬਣ ਗਿਆ, ਉਸੇ ਖਾਤੇ 'ਚ ਪੈਸੇ ਆ ਜਾਣਗੇ, ਮੈਨੂੰ ਰਿਸੈਪਟ
ਹੈਲੋ ਹੈਲੋ,
ਪੈਸੇ ਪਹੁੰਚ ਆਏ ਨੇ?
ਭੇਜੂਗਾ।
ਹਾਂ ਪਹੁੰਚ ਗਿਆ। ਛੇ ਲੱਖ ਤੇ ਕੁਛ ਰੁਪਏ ਕਿੰਨੇ ਪਏ ਨੇ?
ਆਹੋ, ਛੇ ਲੱਖ ਤੇ ਪਚਵੰਜਾ ਹਜ਼ਾਰ ਦੇ ਕੁਝ ਪੈਸੇ ਆ।
ਠੀਕ ਆ, ਠੀਕ ਆ ਬਾਈ।
ਕਿਸੇ ਘਰਦਿਆਂ ਨੂੰ ਨਾ ਦੱਸੇ।
ਨਹੀਂ ਨਹੀਂ ਨਹੀਂ, ਘਰੇ ਤਾਂ ਆਪਾਂ ਕੀ ਗੱਲ ਹੀ ਨਹੀਂ ਕਰੀ ਕਦੇ ਮੈਂ।
ਤੇ ਮੈਂ ਤੈਨੂੰ ਕੱਲ ਦੱਸਾਂਗਾ ਫਿਰ, ਉਹ ਥੋੜੇ ਜਿਹੇ ਨਾ ਏਜੰਟ ਦੇ ਭੇਜਣੇ ਆ ਪੈਸੇ, ਉਹ ਮੈਂ ਤੈਨੂੰ ਦੱਸਾਂਗਾ ਫਿਰ ਕੱਲ।
ਠੀਕ ਆ, ਠੀਕ ਆ, ਕੋਈ ਨਹੀਂ, ਦੱਸਦੀ ਬਾਈ।
ਆ ਦੇਖ ਲਓ, ਮੇਰੇ ਪੁੱਤ ਨੇ ਮਿੰਟ 'ਚ ਦੀ ਭੇਜਤੀ ਰਸੀਦ, ਨਾਲ ਹੀ ਉੱਤੇ ਇੰਡੀਆ ਨੋਟਰੀ ਦੀ ਲੱਗੀ ਵੀ ਆ ਸਟੈਂਪ।
ਖਾਤਾ ਤੇਰੇ ਕੋਲ ਆ ਗਿਆ ਨਾ?
ਓਏ ਖਾਤਾ ਤਾਂ ਪਹੁੰਚ ਗਿਆ, ਪਰ ਤੂੰ ਝੂਠ ਕਿਉਂ ਬੋਲੀ ਜਾਂਦਾ? ਪਹਿਲਾਂ ਤੂੰ ਦੱਸ ਵੀ ਤੂੰ ਕੌਣ ਹੈ? ਤੰਤ ਹੈ ਇਹਨਾਂ ਗੱਲਾਂ 'ਚ ਕੋਈ?
ਉਹ ਤੈਨੂੰ ਰੋਡਾ, ਉਹ ਰੋਡੋ ਸਿੰਘ ਬੋਲ ਰਿਹਾ ਨਾ ਯਾਰ।
ਓਏ ਜਾ ਯਾਰ, ਕੰਮ ਕਰ ਆਪਦਾ, ਤੂੰ ਐਵੇਂ ਕਿਉਂ ਐਵੇਂ ਫੁੱਦੂ ਬਣਾਈ ਜਾਂਦੇ ਹੋ? ਤੇਰਾ ਨਾਂ ਕੀ ਹੈ?
ਮੇਰਾ ਨਾ
ਹਾਂ
ਤੈਨੂੰ ਅੱਗੇ ਦੱਸਿਆ ਨੀ?
ਨਾ, ਤੂੰ ਹੁਣ ਦੱਸ ਦੇ, ਕਿੰਨਾ ਅੱਗੇ ਦੱਸਿਆ ਜਿਹੜਾ ਹੁਣ ਨਾਂ ਤਾਂ ਉਹੀ ਰਹੂਗਾ।
ਠੇਲਾ ਸਿੰਘ ਬੋਲ ਰਿਹਾ ਨਾ ਯਾਰ, ਠੇਲਾ ਸਿੰਘ, ਤੂੰ ਕਿਉਂ ਨਹੀਂ ਸਮਝਦਾ ਯਾਰ?
ਅੱਛਾ, ਵੀਡੀਓ ਕਾਲ ਕਰੇਗਾ?
ਤੂੰ ਰੋਡੋ ਸਿੰਘ ਨਹੀਂ ਹੈ? ਹਾਂ,
ਵੀਡੀਓ ਕਾਲ ਕਰੇਗਾ? Video call?
ਉਹ ਵੀਡੀਓ ਕਾਲ ਤਾਂ ਮੈਂ ਕਰ ਲੈਂਦਾ, ਇਹਦਾ ਕੈਮਰਾ ਨਹੀਂ ਠੀਕ ਹੈ ਮੇਰਾ।
ਅੱਛਾ, ਮੈਨੂੰ ਅਠਾਈ ਸਤਾਈ ਸਾਲ ਹੋ ਗਏ ਦੁਬਈ 'ਚ, ਸਮਝ ਗਿਆ?
ਆਹੋ ਹਾਂਜੀ।
ਮੈਂ ਤੁਹਾਡੇ ਨਾਲ ਹੀ ਰਹਿਣਾ, ਮੈਨੂੰ ਇਕੱਲੇ ਇਕੱਲੇ ਬੰਦੇ ਦਾ ਪਤਾ ਹੈ। ਪਹਿਲੀ ਗੱਲ ਆ, ਕਿਹੜਾ ਰੋਡੂ ਰੋਡੂ ਸਿੰਘ ਕੌਣ ਹੈ ਪਤਾ ਕੁਛ? ਠੇਲਾ ਸਿੰਘ ਕੌਣ ਹੈ? ਤੇਰਾ ਕੀ ਕੀ ਪ੍ਰੂਫ ਹੈ ਤੇਰਾ ਰੋਡੂ ਸਿੰਘ ਦਾ?
ਤੇ ਰੋਡ
ਹੈ ਕੋਈ? ਉਹੀ ਜੇ ਤੈਨੂੰ ਠੇਲਾ ਕਹਤਾ ਤੂੰ ਠੇਲਾ ਬਣ ਜਾਂਦੇ ਹੋ, ਜਿਹੜੀ ਚੀਜ਼ ਕਹਿਤੀ ਉਹੀ ਬਣ ਜਾਂਦੇ ਹੋ।
ਯਾਰ,
ਕੋਈ ਤੰਤ ਹੈਗਾ ਇਹਨਾਂ ਗੱਲਾਂ 'ਚ?
ਤੂੰ ਆਪ ਸਮਝਦਾਰ ਬੰਦਾ ਯਾਰ, ਯਕੀਨ ਕਰ ਬੜੀ ਪਰੇਸ਼ਾਨੀ ਆ ਯਾਰ, ਭੇਜ ਦੇ, ਤੇਰੀ ਮਿਹਰਬਾਨੀ।
ਦਿੱਲੀ 'ਚ- ਦਿੱਲੀ ਦਿੱਲੀ 'ਚ ਦਿੱਲੀ 'ਚ ਕਿਹੜਾ ਏਜੰਟ ਆ ਗਿਆ ਤੇਰਾ? ਮੈਨੂੰ ਐਂ ਦੱਸ ਪਹਿਲਾਂ, ਦਿੱਲੀ 'ਚ ਕਾਹਦਾ ਏਜੰਟ ਆ ਗਿਆ? ਕਿਹੜੀ ਕਨੇ- ਕੈਨੇਡਾ 'ਚ ਆਂ ਤੂੰ?
ਹਾਂ ਜੀ ਜੀ।
ਕਿਹੜੇ ਸ਼ਹਿਰ 'ਚ ਐ?
ਐ ਲੀਬੀਆ 'ਚ।
ਕਿਹੜੇ ਸ਼ਹਿਰ 'ਚ?
ਲੀਬੀਆ ਸ਼ਹਿਰ ਹੈ ਨਾ ਕੈਨੇਡਾ 'ਚ।
ਓਏ ਖਸਮਾ, ਪਹਿਲਾਂ ਸ਼ਹਿਰ ਤਾਂ ਸਿੱਖ ਲਾ ਵੀ ਸ਼ਹਿਰ ਹੈ ਕਿਹੜਾ। ਲਿਬੀ ਲਿਬੀਆ ਸ਼ਹਿਰ ਕਿੱਥੇ ਹੈ? ਲਿਬੀਆ ਕੰਟਰੀ ਹੈ, ਸ਼ਹਿਰ ਨਹੀਂ ਹੈ। ਕੈਨੇਡਾ।
ਓ ਯਾਰ ਗੱਲ ਤਾਂ ਸੁਣਨਾ ਯਾਰ ਵੀਰ, ਜ਼ਿਆਦੀਆਂ ਗੱਲਾਂ ਨਹੀਂ ਪਤਾ ਯਾਰ, ਤੂੰ ਭੇਜਣੇ ਆ ਜਾਂ ਨਹੀਂ ਭੇਜਣੇ, ਤੂੰ ਸਿੱਧੀ ਦੱਸਣਾ ਯਾਰ।
ਲੀਬੀਆ ਕਿਹੜੀ ਸਟੇਟ 'ਚ ਹੈ ਦੱਸੀ ਮਾੜਾ, ਕੈਨੇਡਾ ਦੇ ਕਿਹੜੀ ਸਟੇਟ ਹੈ?
ਯਾਰ ਬੈਕ ਸਾਈਡ ਤੇ ਹੈ।
ਬੈਕ ਸਾਈਡ ਕਿਹਦੇ?
ਇਹ ਬੈਕ ਸਾਈਡ ਦਾ ਵੀ ਨਹੀਂ ਪਤਾ ਤੈਨੂੰ?
ਉਹ ਮੈਨੂੰ ਤਾਂ ਪਤਾਗਾ ਕੈਨੇਡਾ ਦਾ ਬੈਕ ਸਾਈਡ ਤੇ ਨਾਂ ਕੀ,
ਫਿਰ ਤੂੰ ਵਾਰ-ਵਾਰ ਪੁੱਛੀ ਜਾ ਰਿਹਾ।
ਕਿਹੜੀ ਸਟੇਟ ਕਿਹੜੀ ਆ ਤੇਰੀ? ਸਟੇਟ ਤਾਂ ਪਤਾ ਲੱਗੂ ਕੈਨੇਡਾ 'ਚ ਕਿਹੜੀ ਸਟੇਟ 'ਚ ਆ ਤੂੰ।
ਓ ਯਾਰ ਵੀਰ, ਹੁਣ ਜ਼ਿਆਦਾ ਗੱਲਾਂ ਨਾ ਨਾ ਤੂੰ ਨਾ ਕਰ ਨਾ ਕਰਾ। ਭੇਜਣੇ ਆ ਤਾਂ ਵੀ ਦੱਸ, ਨਹੀਂ ਭੇਜਣੇ ਸ਼ਹਿਰ ਨੂੰ ਛੱਡਣਾ। ਖਾਤਾ ਆ ਗਿਆ ਨਾ ਤੇਰੇ ਕੋਲ?
ਇਹ ਤਾਂ ਇੰਡੀਆ ਦਾ ਹੈ, ਤੇਰਾ ਪਾਕਿਸਤਾਨ ਵਾਲਾ ਭੇਜ।
ਯਾਰ ਤੂੰ ਇੰਡੀਆ ਦਾ ਹੀ, ਤੇਰੀ ਮਿਹਰਬਾਨੀ, ਅਸੀਂ ਤੇ ਹੀ ਭੇਜ ਦੇ, ਭੇਜ ਦੇ ਨਾ।
ਤੇ ਇੰਡੀਆ ਠੇਲਾ ਕਾਹ ਨੂੰ ਕਹਿੰਦੇ ਆ, ਪਤਾ ਤੈਨੂੰ?
ਕਿਹਨੂੰ ਕਹਿੰਦੇ ਆ?
ਤੂੰ ਦੱਸ।
ਯਾਰ ਹੁਣ ਗੱਲ ਤਾਂ ਸੁਣ ਮੇਰੀ, ਹੁਣ ਤੂੰ ਸਾਰੀਆਂ ਗੱਲਾਂ ਸਮਝ ਲਈਆਂ ਹੈਗੀਆਂ ਤੇ ਤੇਰੀ ਮਿਹਰਬਾਨੀ ਯਾਰ, ਭੇਜ ਦੇ ਯਾਰ।
ਉਹ ਤਾਂ ਮੈਂ ਸਮਝ ਗਿਆ ਗੱਲ, ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ।
ਹੈਂ
ਮੈਨੂੰ ਪਾਕਿਸਤਾਨ ਦਾ ਸ਼ਹਿਰ ਦੱਸ ਦੇ, ਤੈਨੂੰ ਮੈਂ ਪੈਸੇ ਪਾ ਦਿੰਦਾ।
ਭਰਾ, ਗੱਲ ਤਾਂ ਸੁਣਨਾ ਮੇਰੀ।
ਹਾਂ ਹਾਂ।
ਕੋਈ ਬੰਦੇ ਦੇ ਜੇਬ 'ਚ ਹੋਵੇ ਨਾ ਤੇ ਕਿਸੇ ਨਾਲ ਕੋਈ ਧੋਖਾ ਨਹੀਂ ਕਰਦਾ।
ਨਹੀਂ, ਉਹ ਤਾਂ ਮੈਨੂੰ ਪਤਾ ਵੀ ਤੇਰੇ ਕੋਲੇ ਪੈਸੇ ਹੈ ਨਹੀਂ, ਉਹ ਤਾਂ ਕਲੀਅਰ ਹੈ ਵੀ ਤੂੰ ਆਪ ਆਪਾਂ ਨੂੰ ਤੈਨੂੰ ਪੈਸੇ ਚਾਹੀਦੇ ਆ ਤਾਂ ਹੀ ਤਾਂ ਹੀ ਮੰਗਦਾ ਹੈ।
ਹਾਂਜੀ ਹਾਂ
ਪਰ ਤੈਨੂੰ ਤੂੰ ਸੱਚ ਦੱਸ ਕੇ ਪੈਸੇ ਬੋਲ ਕਿੰਨੇ ਚਾਹੀਦੇ ਤੈਨੂੰ, ਪੈਸੇ ਓਨੇ ਹੀ ਦਵਾ ਦੂੰ ਮੈਂ।
ਹਾਂਜੀ
ਦੋਸਤ ਵੀ ਨੇ ਸਾਰਾ ਪਾਕਿਸਤਾਨ, ਮੈਨੂੰ ਮੈਨੂੰ ਐ ਨਹੀਂ ਹੈਗਾ ਵੀ ਮੈਨੂੰ ਜਾਣਦੇ ਨਹੀਂ ਕੋਈ। ਤੇਰੇ ਸ਼ਹਿਰ, ਤੇਰੇ ਪਾਕਿਸਤਾਨ ਦਾ ਮੈਂ ਸ਼ਹਿਰ ਸ਼ਹਿਰ ਜਾਣਦਾ।
ਠੀਕ ਹੈ ਭਾਈ ਜੀ, ਮਿਹਰਬਾਨੀ। ਹਾਂਜੀ।
ਇਹ ਅਕਾਊਂਟ ਕਿਹਦਾ ਇੰਡੀਆ ਵਾਲਾ ਜਿਹੜਾ ਫਿਰ ਇਹ ਤੈਨੂੰ ਇਹ ਕਿ- ਵਿੱਚੋਂ ਕੀ ਲਊਗਾ ਤੈਨੂੰ?
ਤੇ ਭਾਈ
ਫਿਰ ਉਹੀ ਤੈਨੂੰ ਪਾਕਿਸਤਾਨੀ ਦਵਾ ਦਿੰਦਾ ਮੈਂ ਇੱਥੇ ਪੈਸੇ, ਬੋਲ ਗੱਲ।
ਇੱਥੋਂ ਇੱਥੋਂ ਦਾ ਮੈਂ ਤੈਨੂੰ ਨੰਬਰ ਦਿਆਂ ਨਾ,
ਹਾਂ ਹਾਂ।
ਤੇ ਅਸੀਂ ਜਨਾਬ ਫੜੇ ਜਾਵਾਂਗੇ।
ਹਾਂ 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 ਹਾਂ।
ਉਧਰੋਂ ਸਾਨੂੰ ਖਾਤੇ 'ਚ ਬੰਦੇ ਆਏ ਜਿਹੜੇ ਇੰਡੀਆ 'ਚ ਹੈ।
ਉਹ ਫਿਰ ਵਿੱਚੋਂ ਹਿੱਸਾ ਲੈਣਗੇ ਤੇਰਾ।
ਇਹ ਮੈਂ ਕਿਸੇ ਤੋਂ ਲਿਆ।
ਪੈਸੇ ਪੈਸੇ ਤੈਨੂੰ ਦੁਬਈ ਤੋਂ ਭਜਵਾ ਦੂੰਗਾ ਮੈਂ, ਉਹ ਕੋਈ ਚੱਕਰ ਨਹੀਂ। ਦੁਬਈ ਤੈਨੂੰ ਕਿੰਨੇ ਪੈਸਿਆਂ ਦੀ ਲੋੜ ਆ, ਸਹੀ ਦੱਸ।
ਹਾਂਜੀ ਭਾਈ, ਕਰਨੀ ਹੈ ਬੱਚੇ ਦੀ ਸ਼ਾਦੀ ਤੇ ਦਿਨ ਰੱਖੇ ਨੇ, ਮੈਂ ਬੜਾ ਪਰੇਸ਼ਾਨ ਹਾਂ, ਫਿਰ ਜੇਬ 'ਚ ਪੈਸਾ ਹੀ ਕੋਈ ਨਹੀਂ ਮੇਰੇ।
ਹਾਂ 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 ਹਾਂ।
ਤੈਨੂੰ ਪਤਾ ਨਾ ਪਾਕਿਸਤਾਨ ਦੇ ਵਿੱਚ ਕਿਤਨੇ ਲੁਟੇਰੇ ਆ।
ਮੈਨੂੰ ਪਤਾ ਮਹਿੰਗਾਈ ਵੀ ਬਹੁਤ ਜ਼ਿਆਦਾ ਵਧੀ ਪਈ ਹੈ ਬੰਦੇ ਨੇ ਇਹ ਤੈਨੂੰ।
ਤੇ ਇਹ ਨਾ ਪਾਏ ਨਾ ਖਾਤੇ 'ਚ ਭਾਈ ਜੀ, ਭਗਵਾਨ ਦੀ ਸਹੁੰ ਹੈ, ਇਹਨਾਂ ਦੇ ਕੋਲ ਮੈਂ ਇੱਕ ਰੁਪਿਆ ਨਹੀਂ ਰਹਿਣ ਦਿਆਂਗਾ, ਇੱਕ ਰੁਪਿਆ ਵੀ।
ਹਾਂ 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 ਹਾਂ। ਨਹੀਂ ਨਹੀਂ, ਉਹ ਤਾਂ ਰਹਿਣ ਤਾਂ ਦੂਜੀ ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਦਾ। ਮੇਰਾ ਨੰਬਰ ਕਿਹਨੇ ਦਿੱਤਾ ਤੈਨੂੰ, ਦੱਸ ਪਹਿਲਾਂ।
ਹਾਂਜੀ।
ਮੇਰਾ ਨੰਬਰ ਕਿੱਥੋਂ ਲਿਆ?
ਸਰ ਜੀ, ਸਰ ਜੀ, ਇਹ ਦੇਖ ਲੈ, ਭਗਵਾਨ ਦੀ ਸਹੁੰ ਹੈ, ਇਹ ਤੁਹਾਡਾ ਕੁਦਰਤੀ ਨੰਬਰ ਅੱਗੇ ਲੱਗ ਗਿਆ।
ਹਾਂ
WhatsApp ਮੈਂ ਬਣਾਈ ਨਾ,
ਹਾਂ ਹਾਂ।
ਕੁਦਰਤੀ ਅੱਗੇ ਨੰਬਰ ਤੁਹਾਡਾ ਸਾਹਮਣੇ ਲੱਗ ਗਿਆ।
ਨਹੀਂ, ਨੰਬਰ ਤਾਂ ਕਿਸੇ ਨੇ ਦਿੱਤਾ ਹੋਊਗਾ ਤੈਨੂੰ।
ਹਾਂਜੀ, ਭੇਜੋਗੇ ਬਾਨਣਾ ਸੀ ਸਿਰ ਉੱਚਾ ਕਰਕੇ ਨਾ ਤੇ ਆਪਣੀ ਧੀ ਦਾ ਰਿਸ਼ਤਾ ਕਰਾਂਗੇ।
ਤੇ ਕਿਹੜੇ ਸ਼ਹਿਰ ਚੋਂ ਬੋਲਦਾ ਪਾਕਿਸਤਾਨ ਚੋਂ?
ਇਹ ਫੈਸਲਾਬਾਦੋਂ।
ਫੈਸਲਾਬਾਦ।
ਜੀ
ਹਕੀਮ ਅਬਾਸ ਆ ਉਹਦਾ ਨਾਂ ਇੱਥੇ।
ਜੀ ਜੀ ਜੀ
ਜਾਣਦਾ, ਲੀਡਰ ਹੈਗਾ।
ਜੀ ਭਾਈ ਜੀ, ਜਾਣਦੇ ਆ। ਹੁਣ ਤੂੰ ਮੈਨੂੰ ਦੱਸ ਨਾ ਭੇਜਦਾ ਜਾਂ ਨਹੀਂ ਭੇਜਦਾ?
ਨਾ ਪੈਸੇ ਪੈਸੇ ਤੇਰੀ ਮੈਂ ਮਦਦ ਕਰ ਦਿੰਦੇ ਕਹੇ। ਦੇਖ, ਸਿਆਸਤ ਨਾਲ ਤਾਂ ਨਹੀਂ ਕੰਮ ਚੱਲਦਾ, ਕਿਉਂਕਿ ਮੈਂ ਤਾਂ ਤੈਨੂੰ ਪਹਿਲੇ ਦਿਨ ਹੀ ਨਾ ਨਾ ਨਾ।
ਨਾ ਨਾ ਨਾ, ਨਹੀਂ ਭਾਈ ਜੀ, ਦੇਖ ਤੂੰ ਮੈਨੂੰ ਗੱਲਾਂ ਜੀ ਪਛਾਣ ਲਿਆ ਹੋਣਾ, ਮੈਂ ਜ਼ਿੰਦਗੀ ਦਾ ਕੰਮ ਨਹੀਂ ਕੀਤਾ।
ਹਮ, ਮੈਂ ਮੈਂ ਦੁਬਈ ਦੇ ਵਿੱਚ ਛੱਬੀ ਸਤਾਈ ਸਾਲ ਹੋ ਗਏ ਮੈਨੂੰ ਨਾਲ ਰਹਿੰਦੇ ਨੂੰ। ਮੈਂ ਤਾਂ ਜਦੋਂ ਤੂੰ ਹੈਲੋ ਕਹੀ, ਮੈਂ ਤੈਨੂੰ ਤੇਰੀ ਹੈਲੋ ਤੋਂ, ਤੇਰੀ ਭਾਸ਼ਾ ਤੋਂ ਦੱਸ ਦੂੰ ਤੂੰ ਕਿਹੜੇ ਸ਼ਹਿਰ ਦਾ ਪਾਕਿਸਤਾਨ ਦਾ।
ਹਾਂਜੀ
ਹੋਰ ਦੱਸ।
ਹਾਂਜੀ ਭਾਈ ਜੀ, ਤੇਰੀ ਮਿਹਰਬਾਨੀ ਹੈਗੀ, ਭੇਜ ਦੇ।
ਮੈਂ ਰੁਲਦੂ ਸਿੰਘ ਨਹੀਂ ਹੈਗਾ, ਮੈਂ ਰੁਲ ਮੈਂ ਰੁਲਦੂ ਸਿੰਘ ਨਹੀਂ ਹੈਗਾ, ਤੂੰ ਠੇਲਾ ਸਿੰਘ ਨਹੀਂ ਹੈਗਾ, ਠੀਕ ਹੈ?
ਤੇ ਮੇਰੀ ਬੱਚੀ ਦਾ। ਹਾਂਜੀ, ਜਿਹੜੇ ਬੰਦੇ ਹੁੰਦੇ ਆ ਨਾ ਇਹੋ ਜਿਹਾ ਲੁਟੇਰੇ, ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ।
ਹਾਂ ਹਾਂ। ਉਹ ਨਹੀਂ, ਐ ਤਾਂ ਜੋ ਮਰਜ਼ੀ ਕਰ ਲੈਣਾ, ਐ ਤਾਂ ਅਸੀਂ ਕਿਹੜਾ ਅਸੀਂ ਸਾਰੇ ਪੱਤਣਾਂ ਦਾ ਪਾਣੀ ਪੀਤਾ ਵਾ ਮਿੱਤਰਾ।
ਕਿੰਨੀ ਦੇਰ 'ਚ ਭੇਜਾਂਗਾ?
ਮੈਂ ਤੈਨੂੰ ਦੋ ਘੰਟਿਆਂ ਤੱਕ ਪੈਸੇ ਪਾ ਦੇਣਾ।
ਠੀਕ ਹੈ ਜਨਾਬ, ਮਿਹਰਬਾਨੀ। ਤੇ ਉਮੀਦ ਕਰਾਂ ਜਾਂ ਨਾ ਕਰਾਂ?
ਆ ਮੇਰੇ ਬਾਪੂ ਨਾਲ, ਆ ਮੇਰੇ ਆ ਨਹੀਂ ਨਹੀਂ ਉਮੀਦ ਕਰ ਲੈ, ਮੇਰੇ ਬਾਪੂ ਨਾਲ ਗੱਲ ਕਰ ਲੈ, ਮੇਰਾ ਬਾਪੂ ਆ ਗਿਆ, ਇਹਦੇ ਨਾਲ ਗੱਲ ਕਰ ਲੈ।
ਠੀਕ ਹੈ, ਕਰਾ ਦੇ।
ਆ ਲੈ ਬਾਪੂ, ਗੱਲ ਕਰ ਮਾੜੀ
ਠੀਕ ਹੈ, ਕਰਾ ਦੇ।
ਹੈਲੋ,
ਬੋ, ਉੱਚੀ ਬੋਲ।
ਸਤਿ ਸ੍ਰੀ ਅਕਾਲ ਜੀ।
ਨਹੀਂ,
ਸਤਿ ਸ੍ਰੀ ਅਕਾਲ, ਕੀ ਹਾਲ ਆ ਸ਼ੇਰਾ?
ਸ਼ੁਕਰ ਹੈ ਅੱਲਾ ਦਾ, ਵੀਰਾ ਭਗਵਾਨ ਦਾ, ਜਿਹੜਾ ਟਾਈਮ ਪਾਸ ਹੋ ਰਿਹਾ।
ਤੂੰ ਮੂੰਹ ਨੇੜੇ ਹੋ ਕੇ ਗੱਲ ਕਰ ਲੈ ਮਾੜੀ।
ਕੌਣ ਹੈ, ਕੌਣ ਹੈ ਭਾਈ?
ਇਹ ਮੁ- ਮੁੰਡਾ ਮੇਰਾ ਦੋਸਤ ਹੈਗਾ।
ਅੱਛਾ ਅੱਛਾ, ਹਾਂ ਭਾਈ, ਕੀ ਹਾਲ ਚਾਲ
ਹਾਂ ਬਸ,
ਹਾਂ,
ਹੈ?
ਇਹਨੂੰ ਪੈਸੇ ਪਾਉਣੇ ਆ ਆਪਾਂ, ਇਹਦੀ ਕੁੜੀ ਦਾ ਵਿਆਹ।
ਸ਼ੁਕਰ ਹੈ ਜੀ ਭਗਵਾਨ ਦਾ, ਜਿਹੜਾ ਟਾਈਮ ਪਾਸ ਹੋ ਰਿਹਾ ਜੀ।
ਠੀਕ ਆ, ਠੀਕ ਆ ਭਾਈ, ਚਲੋ ਹੋਰ ਕਿਵੇਂ, ਕੀ ਕੰਮ ਸੀ?
ਕੁਛ ਨਹੀਂ, ਉਹ ਤਾਂ ਕੰਮ ਤੈਨੂੰ ਮੈਂ ਦੱਸ ਦੂੰਗਾ, ਕੰਮ ਤਾਂ ਸਾਡਾ ਸਾਡਾ ਗਾ।
ਅੱਛਾ ਅੱਛਾ, ਹਾਂ ਹਾਂ, ਹੋਰ ਭਾਈ ਠੀਕ
ਹਾਂਜੀ,
ਬਸ ਬਾ- ਬਾਪੂ ਕੋਲੇ ਇੱਕ ਗੱਲ ਦੀ ਗੱਲ ਗੱਲ ਗਾਹਾਂ ਨੂੰ ਗਲਤੀ ਨਹੀਂ ਕਰਨੀ ਭਰਾ ਮੇਰਾ, ਬਸ ਇਹ ਬਾਪੂ ਕੋਲੇ ਇੱਕ ਸੌਰੀ ਫੀਲ ਕਰਦੇ ਬਸ।
ਹੈ?
ਸੌਰੀ ਜੀ ਬਾਪੂ ਜੀ, ਗਾਂਹ ਨੂੰ ਗਲਤੀ ਨਹੀਂ ਹੋਏਗੀ।
ਠੀਕ ਹੈ, ਕੀ ਠੀਕ ਆ ਭਾਈ।
ਇਹ ਮੁੰਡਾ
ਸਿਰਫ ਸਿਰਫ ਮੈਂ ਬੱਚ- ਮੈਂ ਬੱਚੀ ਦਾ ਕਰਨਾ ਹੈਗਾ, ਮੈਂ ਬੜਾ ਪਰੇਸ਼ਾਨ ਹਾਂ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ, ਕਰਦੇ ਭਾਈ, ਕੀ ਕਹਿੰਦਾ ਇਹ।
ਹਾਂਜੀ, ਭਗਵਾਨ ਭਗਵਾਨ ਤੁਹਾਨੂੰ ਭਗਵਾਨ ਤੁਹਾਨੂੰ ਇਤਨੇ ਹੋਰ ਦੇਗਾ।
ਬਾਪੂ ਬਾਪੂ ਮੇਰਾ ਫੌਜ ਚੋਂ ਕੈਪਟਨ ਰਿਟਾਇਰ ਹੋਇਆ ਵਾ, ਇਹ ਕੈਪਟਨ, ਸੂਬੇਦਾਰ, ਕਰਨਲ।
ਕਰਦੇ ਕਰਦੇ ਭਾਈ, ਕੀ ਕਹਿਣਾ ਇਹ।
ਭਾਈ ਜੀ, ਤਾਂ ਗੱਲ ਤਾਂ ਸੁਣੋ ਨਾ, ਭਗਵਾਨ ਦੀ ਕਸਮ ਹੈ, ਤੁਹਾਡਾ ਅਹਿਸਾਨ ਹੈ ਤੇ ਬੱਚੀ ਦੇ ਤੁਸੀਂ ਜਿਹੜਾ ਪਾ ਦਿਓਗੇ ਹਿੱਸਾ, ਉਹ ਤੁਹਾਡਾ ਤੁਹਾਡਾ ਹੀ ਲ- ਲੱਗਣਾ ਹੈਗਾ।
ਹਾਂ ਬਸ ਠੀਕ ਆ, ਠੀਕ ਆ ਵੀਰੇ।
ਅੱਲਾ ਭਗਵਾਨ ਸੁਣ ਲੈਵੇ ਤਾਂ ਵੀ ਮੈਂ ਇੰਡੀਆ 'ਚ ਕਾਲ ਮਾਰਦਾ।
ਹਾਂ ਹਾਂ, ਉਹ ਨਾ ਨਾ ਕੀ ਹੈ? ਨਾ ਤਾਂ ਨਾ ਤਾਂ ਦੱਸ ਦੇ ਆਪਦਾ ਫਿਰ, ਨਾਂ ਕੀ ਹੈ ਸਹੀ, ਨਾਂ ਤਾਂ ਦੱਸ। ਰੁਲਦੂ ਸਿੰਘ।
ਮੇਰਾ ਨਾਂ ਆਹ, ਮੇਰਾ ਨਾਂ ਸਰ ਜੀ, ਮੇਰਾ ਨਾਂ ਯੂਸਫ।
ਹਾਂ, ਯੂਸਫ, ਬਸ ਠੀਕ ਹੈ ਯੂਸਫ ਬਾਈ, ਕੋਈ ਵੈਰੀ ਗੁੱਡ।
ਹਾਂਜੀ
ਚਲੋ ਠੀਕ ਆ ਭਰਾ, ਕੋਈ ਗੱਲ ਨਹੀਂ, ਮੈਂ ਕਰਵਾ ਦੇਣਾ ਪੈਸੇ, ਤੇਰੀ ਕੁੜੀ ਦੇ ਵਿਆਹ ਲਈ ਪੈਸੇ ਕਰਵਾ ਦੇਣਾ।
ਹਾਂ, ਜੀ ਜੀ, ਮਿਹਰਬਾਨੀ ਹੋਏਗੀ ਸਰ, ਮਿਹਰਬਾਨੀ ਹੋਏਗੀ ਭਾਈ ਜੀ। ਇਹ ਤੁਹਾਡਾ ਅਹਿਸਾਨ ਹੈ ਜੀ, ਸਾਡੇ ਪਾਕਿਸਤਾਨ ਦਾ ਤੁਹਾਡੇ ਤੇ ਕਿਤਨਾ ਭਰੋਸਾ ਹੈਗਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਇਹ ਕੋਈ ਭਗਵਾਨ ਨਹੀਂ ਹੈ, ਤੁਹਾਡਾ ਨੰਬਰ ਸਾਹਮਣੇ ਕੀਤਾ ਸੀ ਮੇਰੇ ਜ਼ਿੰਦਗੀ 'ਚ ਨਹੀਂ ਮੈਂ।
ਚਲੋ ਠੀਕ ਆ ਭਰਾ, thank you. ਮੈਂ ਕੋ ਮੈਂ ਭੇਜ ਦੇਣਾ, ਮੁੰਡਾ ਭੇਜ ਦੇਣਾ ਦਫ਼ਤਰ ਚੋਂ, ਠੀਕ ਹੈ, ਕਰਵਾ ਦੇਣਾ ਮੈਂ। ਤੇਰੀ ਕੁੜੀ ਦੇ ਵਿਆਹ ਲਈ ਕਰਵਾ ਰਿਹਾ ਪੈਸੇ, ਲੈ ਲਈ ਆਪਦੇ।
ਠੀਕ ਹੈ ਜੀ, ਮੈਂ ਘੰਟਾ ਜੀ।
ਕੁੜੀ ਦੇ ਵਿਆਹ ਲਈ ਕਰਵਾ ਰਿਹਾ ਪੈਸੇ, ਲੈ ਲਈ ਆਪਦੇ ਉਹਨਾਂ ਤੋਂ।
ਠੀਕ ਹੈ ਭਾਈ ਜੀ ਤੁਹਾਡਾ।
ਅੱਧਾ ਘੰਟਾ ਪਿੱਛੇ ਹੋ ਤੁਸੀਂ। ਓਕੇ,
ਹਾਂਜੀ ਹਾਂ, ਤੇ ਉਧਰ ਦੇ ਸਾਢੇ ਦਸ ਹੈਗੇ।
ਸਾਢੇ ਦਸ ਹੋਏ ਬਾ, ਬੈਂਕਾਂ ਖੁੱਲਣ ਦਾ ਟਾਈਮ ਹੀ ਆ। ਮੈਂ ਕੋਈ ਨਹੀਂ ਬੰਦਾ ਭੇਜ ਦੇਣਾ ਦਫ਼ਤਰ ਚੋਂ, ਉੱਥੋਂ ਮੁੰਡਾ ਭੇਜ ਦੇਣਾ ਕੋਈ। ਮੈਂ ਜਿੰਨਾ ਕੁ ਫੰਡ ਆਪਦਾ ਸ਼ਰਧਾ ਸੌਂਦਾ ਭੇਜੂਗਾ, ਠੀਕ ਹੈ?
ਚਲੋ ਠੀਕ ਠੀਕ ਹੈ ਭਾਈ ਜੀ, ਮਿਹਰਬਾਨੀ ਹੋਏਗੀ। ਜਿਸ ਟਾਈਮ ਮੇਰੇ ਕੋਲ ਪੈਸੇ ਆ ਗਏ ਨਾ, ਤੁਹਾਡੀ ਮਿੰਨਤ ਵੀ ਕਰਾਂਗਾ ਤੇ ਤੁਹਾਡਾ ਅਹਿਸਾਨ ਵੀ ਦਿਆਂਗਾ।
ਨਹੀਂ, ਠੀਕ ਹੈ, ਠੀਕ ਹੈ ਬਈ। ਓਕੇ ਭਰਾ, ਧੰਨਵਾਦ ਵੀਰੇ।
ਠੀਕ ਹੈ ਭਾਈ ਜੀ, ਬਾਰਾਂ ਵਜੇ ਤੱਕ ਇੰਤਜ਼ਾਰ ਕਰਾਂ?
ਹਾਂ, ਬਾਰਾਂ ਵਜੇ ਤੱਕ ਕਰ ਦੇਣਾ। ਓਕੇ।
ਠੀਕ ਹੈ ਜੀ, ਠੀਕ।